ਜਿਹਨੇ ਇਲਾਜ ਕਰਾਉਣਾ ਹੈ ਨਾ, ਜੋ ਆਪਣੀ ਜ਼ਿੰਦਗੀ ਨੂੰ ਲੈ ਕੇ ਸੀਰੀਅਸ ਹੈ ਨਾ, ਉਹ ਇੱਥੇ ਪਹੁੰਚਦਾ ਹੈ। ਉਹ ਸਿਰਫ ਫ਼ੋਨ ਤੇ ਗੱਲਾਂ ਨਹੀਂ ਮਾਰਦਾ। ਸਾਨੂੰ 150-150, 200-200 ਫ਼ੋਨ ਰੋਜ਼ ਆਉਂਦੇ, ਅਸੀਂ ਨਹੀਂ ਗੱਲ ਕਰ ਸਕਦੇ। ਹਰ ਕੋਈ ਫ਼ੋਨ ਤੇ ਇਲਾਜ ਭਾਲ ਰਿਹਾ ਹੈ, ਫ਼ੋਨ ਤੇ ਸਾਰੇ ਕਾਰਨ ਦੱਸ ਰਿਹਾ ਹੈ। ਤੁਸੀਂ ਵੀ, ਕੁਝ ਕਾਲ ਤੁਹਾਨੂੰ ਵੀ ਡਾਇਰੈਕਟਲੀ ਅਸੀਂ ਦੇ ਦਿੰਦੇ ਹਾਂ ਤੁਹਾਨੂੰ। ਲੋਕ ਕਿਆ ਚਾਹੁੰਦੇ ਆ?
ਲੋਕ ਚਾਹੁੰਦੇ ਆ ਕਿ ਬਸ ਫ਼ੋਨ ਤੇ ਹੀ ਟ੍ਰੀਟਮੈਂਟ ਹੋ ਜਾਵੇ ਸਾਡਾ।
ਤੁਹਾਡੇ ਕੋਲ ਕੱਲ੍ਹ ਪਟਿਆਲੇ ਤੋਂ ਪੇਸ਼ੈਂਟ ਆਇਆ ਸੀ, ਉਹ ਕੀ ਚਾਹ ਰਿਹਾ ਸੀਗਾ?
ਉਹਨੂੰ ਨਾ ਐਕਚੁਅਲੀ 7-8 ਸਾਲ ਹੋ ਗਏ ਪੈਰਾਲਾਈਜ਼ ਨੂੰ। ਹਾਂ। ਤੇ ਉਹ ਚਾਹੁੰਦਾ ਸੀ ਕਿ ਮੈਨੂੰ 2-4 ਦਿਨਾਂ 'ਚ ਬਸ, ਮੈਂ ਇੱਥੇ 2-4 ਦਿਨਾਂ ਲਈ ਆਇਆ ਤੇ ਮੈਨੂੰ 2-4 ਦਿਨਾਂ ਦੇ ਵਿੱਚ ਤੁਸੀਂ ਠੀਕ ਕਰ ਦਿਓ।
ਫਟਾਫਟ ਕਰ ਦਿਓ।
ਫਟਾਫਟ।
ਫੇਰ ਲੋਕ ਕਹਿੰਦੇ ਆ ਕਿ ਡਾਕਟਰਸ ਨੇ ਇਲਾਜ ਦੇ ਨਾਮ ਤੇ ਲੁੱਟ ਮਚਾਈ ਹੋਈ ਹੈ। ਇਲਾਜ ਨੂੰ ਟਾਈਮ ਦੇਣਾ ਪੈਂਦਾ ਹੈ। ਲੋਕ ਸਮਝਦੇ ਆ ਪੈਸੇ ਨਾਲ ਇਲਾਜ ਹੁੰਦਾ ਹੈ। ਪੈਸਾ ਇੱਕ ਪੱਖ ਹੈ। ਜੇ ਪੈਸੇ ਨਾਲ ਇਕੱਲਾ ਇਲਾਜ ਹੁੰਦਾ, ਅਮੀਰ ਬੰਦੇ ਤਾਂ ਕਦੇ ਮਰਦੇ ਹੀ ਨਾ, ਕਦੇ ਬਿਮਾਰ ਹੀ ਨਾ ਪੈਂਦੇ। ਬਿਮਾਰੀ ਨੂੰ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਦੇਣੀ ਹੈ ਨਾ, ਉਹ ਟਾਈਮ ਹੈ। ਜੇ ਤੁਸੀਂ ਟਾਈਮ ਨਹੀਂ ਦੇ ਸਕਦੇ ਤਾਂ ਪਲੀਜ਼ ਸਾਨੂੰ ਫੋਨ ਨਾ ਕਰੋ। ਜੇ ਤੁਸੀਂ ਟਾਈਮ ਨਹੀਂ ਦੇ ਸਕਦੇ, ਬਿਮਾਰੀਆਂ ਨੂੰ ਟਾਈਮ ਤਾਂ ਦੇਣਾ ਪੈਣਾ ਹੈ। 100 ਵਾਰ ਕਹਿ ਲਿਆ ਕਿੱਥੇ ਖੜੇ, ਤੁਸੀਂ ਆਹ ਸਕਰੀਨਸ਼ਾਟ ਖਿੱਚ ਲਓ। Serve Humanity Serve God ਲਿਖੋਗੇ ਗੂਗਲ ਤੇ, ਸਾਡੀ ਲੋਕੇਸ਼ਨ ਤੋਂ ਲੈ ਕੇ ਸਭ ਕੁਝ ਖੁੱਲ ਜਾਏਗਾ। ਕਿੰਨੀ ਵਾਰ ਦੱਸ ਚੁੱਕੇ ਹਾਂ, 10:30 ਤੋਂ ਲੈ ਕੇ 2 ਵਜੇ ਦੇ ਵਿੱਚ ਸੋਮਵਾਰ ਤੋਂ ਸ਼ੁੱਕਰਵਾਰ, ਮੰਡੇ ਟੂ ਫਰਾਈਡੇ ਤੁਸੀਂ ਆ ਸਕਦੇ ਹੋ। ਭਾਈ ਸਾਹਿਬ, ਤੁਸੀਂ ਦਿੱਲੀ ਤੋਂ ਇੰਨੀ ਦੂਰ ਆਏ ਹੋ, 250 ਕਿਲੋਮੀਟਰ ਪੈਂਦਾ ਹੈ। ਸਵੇਰੇ ਤੁਰੇ ਹੋਣੇ ਮੈਨੂੰ ਲੱਗਦਾ 6 ਵਜੇ ਸ਼ਾਇਦ, ਹੈ ਨਾ? ਗਲਤ ਤਾਂ ਨਹੀਂ ਕਹਿ ਰਿਹਾ ਮੈਂ? ਲੋਕ ਤਾਂ ਘਰੋਂ ਨਿਕਲ ਕੇ ਤਿਆਰ ਨਹੀਂ ਹੋ, ਕਹਿੰਦੇ ਫ਼ੋਨ ਤੇ ਇਲਾਜ ਕਰ ਦਿਓ ਸਾਡਾ। ਆਹ ਦੇਖੋ, ਬਜ਼ੁਰਗਾਂ ਦੀ ਉਮਰ ਦੇਖੋ, ਜੋ ਆਪਣੇ ਇਲਾਜ ਨੂੰ ਲੈ ਕੇ ਸੀਰੀਅਸ ਹੁੰਦੇ ਆ ਨਾ, ਉਹਨਾਂ ਦੀ ਮਦਦ ਕਰਨ 'ਚ ਸਾਨੂੰ ਵੀ ਖੁਸ਼ੀ ਹੁੰਦੀ ਹੈ। 6 ਵਜੇ ਇਹ ਵੀ ਤਾਂ ਤੁਰੇ ਆ, ਇਲਾਜ ਲਈ ਆਉਣਾ ਪੈਂਦਾ ਜੀ, ਫ਼ੋਨ ਤੇ ਤਾਂ ਇਲਾਜ ਹੋਣਾ ਨਹੀਂ ਹੈ।
ਤੇ ਕਰਾਵਾਂਗੇ ਨਹੀਂ ਤੇ ਪਤਾ ਕਿਵੇਂ ਲੱਗੇਗਾ, ਦਿਖਾਵਾਂਗੇ ਡਾਕਟਰ।
ਬਿਲਕੁਲ ਜੀ, ਪੇਸ਼ੈਂਟ ਨੂੰ ਫਿਜ਼ੀਕਲੀ ਐਗਜ਼ਾਮਿਨ ਵੀ ਕਰਨਾ ਆਪਾਂ, ਹਨਾ, ਉਹਦੀ ਰਿਪੋਰਟਾਂ ਵੀ ਚੈੱਕ ਕਰਨੀ ਹੈ। ਹਰ ਕੋਈ ਸਾਨੂੰ ਫੋਨ ਤੇ ਰਿਪੋਰਟ ਭੇਜ ਕੇ ਕਹਿੰਦਾ ਕਿ ਸਾਨੂੰ ਫੋਨ ਤੇ ਇਲਾਜ ਕਰ ਦਿਓ। ਇਹ ਤਾਂ ਪੋਸੀਬਲ ਨਹੀਂ ਹੈ ਨਾ।
ਹੁੰਦਾ ਨਾ, ਏਦਾਂ ਇਲਾਜ ਥੋੜੀ ਹੋਏਗਾ ਫੋਨ ਦੇ ਉੱਤੇ। ਜਦ ਤੱਕ ਆਪਾਂ ਆਵਾਂਗੇ ਨਹੀਂ, ਦਿਖਾਵਾਂਗੇ, ਟ੍ਰੀਟਮੈਂਟ ਲਾਂਗੇ, ਤਾਂ ਹੀ ਆਰਾਮ ਆਏਗਾ।
ਬਿਲਕੁਲ ਜੀ, ਬਿਲਕੁਲ। ਸਿਆਣੇ ਵਾਲੀ ਗੱਲ ਕਰਿਆ ਕਰੋ, ਪਲੀਜ਼ ਇੱਥੇ ਆਇਆ ਕਰੋ। ਭਾਈ ਸਾਹਿਬ, ਇਹਨਾਂ ਨੂੰ ਵੀਲਚੇਅਰ ਤੇ ਲੈ ਕੇ ਜਾਓ। ਡਾਕਟਰ ਸਾਹਿਬ, ਤੁਸੀਂ ਉੱਪਰ ਲਿਖਣਾ ਹੈ? ਕਾਈਂਡਲੀ ਇਹਨੂੰ ਵੀਲਚੇਅਰ ਤੇ ਲੈ ਕੇ ਜਾਓ। ਟ੍ਰੀਟਮੈਂਟ ਚੱਲ ਰਹੇ ਹੈ, ਲਗਾਤਾਰ ਚੱਲ ਰਹੇ ਹੈ। ਪੇਸ਼ੈਂਟ ਦੇਖੀ ਤੁਹਾਡਾ ਸਰਬਜੀਤ ਨੂੰ ਭੇਜਿਓ। ਤੁਸੀਂ ਬੋਰਡ ਦੇਖ ਪਾ ਰਹੇ ਹੋ, ਇਹਦਾ ਸਕਰੀਨਸ਼ਾਟ ਖਿੱਚ। ਬਾਰ-ਬਾਰ ਫੋਨ ਕਰਕੇ ਤੁਹਾਨੂੰ ਤੁਸੀਂ ਪੁੱਛਦੇ ਹੋ ਕਿ ਕਿੱਥੇ ਹੈ, ਕਿੱਥੇ ਹੈ। ਆ ਲਿਖਿਆ ਹੋਇਆ ਨਾ, ਪਿੰਡ ਮਦਨਹੇੜੀ, ਖਰੜ, ਮੋਹਾਲੀ। ਤੁਸੀਂ ਗੂਗਲ ਤੇ ਪਾਓ ਆ Serve Humanity Serve God, ਸਾਰੀ ਲੋਕੇਸ਼ਨਾਂ ਖੁੱਲ ਜਾਂਦੀ ਹੈ। ਤੁਸੀਂ ਵੀ ਭਾਈ ਸਾਹਿਬ ਆਏ ਹੋ ਨਾ, ਤੁਸੀਂ ਸਮਝ ਰਹੇ ਹੋ, ਲੋਕ ਫੋਨ ਤੇ ਇਲਾਜ ਭਾਲੀ ਜਾਂਦੇ ਆ, ਅਸੀਂ ਕਿਆ ਬੋਲੀਏ। ਸਾਨੂੰ ਫੋਨ 200-200 ਫੋਨ ਵੱਜ ਰਹੇ ਆ, ਅਸੀਂ ਕਾਹਲੀ ਕਾਹਲੀ 'ਚ ਗੱਲ ਕਰਨੀ ਪੈਂਦੀ। ਤੁਹਾਡੇ ਨਾਲ ਵੀ ਕਾਹਲੀ 'ਚ ਗੱਲ ਕੀਤੀ ਹੋਣੀ ਹੈ ਨਾ। ਕਿੱਥੇ ਉਹ ਪੇਸ਼ੈਂਟ ਹੈ? ਲੈ ਆਓ ਗੱਡੀ ਮੋੜ ਕੇ, ਇੱਥੇ ਬੈਕ ਕਰਕੇ ਲੈ ਆਓ।